Sri Waheguru Sahib Ji. ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਸੂਹੀ ਮਹੱਲਾ ਪਹਿਲਾ। ਚੌਪਦੇ ਘਰ ਪਹਿਲਾ। ਭਾਂਡਾ ਧੋਏ ਬੈਸ ਧੂਪ ਦੇਹੋ, ਤੋ ਦੁਤੇ ਕੋ ਜਾਓ। ਦੂਧ ਗਰਮ ਫੁਨ ਸੁਰਤ ਸਮਾਇਣਾ, ਹੋਏ ਨਿਰਾਸ ਜਮਾਓ। ਭਾਂਡਾ ਧੋਏ ਬੈਸ ਧੂਪ ਦਿਓ, ਤੋ ਦੁਤੇ ਕੋ ਜਾਓ। ਦੂਧ ਗਰਮ ਫੁਨ ਸੁਰਤ ਸਮਾਇਣਾ, ਹੋਏ ਨਿਰਾਸ ਜਮਾਓ। ਜਪੋ ਤਾਏ ਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਇਹੋ ਮਨ ਇਟੀ ਹਾਥ ਕਰੋ, ਪੁਨੋ ਨੇਤਰੋ ਨੀਂਦ ਨ ਆਵੇ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਮਨ ਸੰਪਟ ਜਿਤ ਸਤ ਸਰ ਨਾਵਣ, ਪਾਵਨ ਪਾਤੀ ਤ੍ਰਿਪਤ ਕਰੇ। ਪੂਜਾ ਪ੍ਰਾਣ ਸੇਵਕ ਜੈ ਸੇਵੇ, ਇਨ ਬਿਨ ਸਾਹਿਬ ਰਵਤ ਹੈ। ਕਹਿੰਦੇ ਕਹੇ ਕਹੇ ਕਹਿ ਜਾਵੇ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੇ, ਹਉ ਸਾਲਾਹੀ ਸੱਚਾ ਸੋਈ। ਕਹਿੰਦੇ ਕਹੇ ਕਹੇ ਕਹਿ ਜਾਵੇ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੇ, ਹਉ ਸਾਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।